ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਟੌਪ ਬਰੀਡ ਤੇ ਇੱਕ ਗੱਭਣ ਆ ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਵਧੀਆ ਚੱਲਦਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਹੂੰ ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਇਹ ਭਲੂਣ ਬੱਸੀ ਸੂਈ ਹੈ ਜੀ, ਪਹਿਲਾ ਸੂਆ।
ਪਹਿਲਾ ਸੂਆ। ਕਦੋਂ ਸੂਈ ਆ ਬਾਈ?
ਹਾਂਜੀ, ਇਹ ਰਾਤ ਦੀ ਸੂਈ ਵੀ ਹੈ ਦੋ ਢਾਈ ਵਜੇ ਦੀ।
ਠੀਕ ਆ। ਬੱਚਾ ਕੀ ਦੇਤਾ ਜੀ?
ਬੱਸਾ ਜੀ।
ਬੱਚਾ ਦੇਤਾ।
ਹਾਂਜੀ, ਜੇਰ ਪੈਗੀ ਜੀ ਆਪੇ।
ਜੇਰ ਪੈ ਗਈ ਹੈ। ਜੇਰ ਬਾਈ ਆ ਬੱਠਲ ਚ ਰੱਖੀ ਬੈਠਾ, ਓਕੇ ਆ, ਕੰਪਲੀਟ ਆ। ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ, ਬੱਚੇ ਬਹੁਤ ਚੰਗੇ ਪਾਉਂਦੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਹੂੰ ਕਿੰਨਾ ਕੁ ਬਾਈ ਫਿਰ ਬੋਲਾ ਬੋਲਾ ਕੱਢਿਆ ਦਾ?
ਬੌਲਾ ਹੀ ਸਵੇਰੇ ਕੱਢਿਆ ਆਪਾਂ ਇਹਦਾ ਪੰਜ ਛੇ ਕਿਲੋ ਬੈੜ ਦਾ।
ਓਕੇ।
ਹਾਂਜੀ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਬੈੜ ਨੂੰ ਦੇਣਾ ਚਾਹੀਦਾ ਡਾਕਟਰ ਚੌਵੀ ਪੱਚੀ ਕਿਲੋ।
ਲੇਵਾ ਬੜਾ ਚੰਗਾ ਹਨਾ।
ਹਾਂਜੀ, ਲੇਵਾ ਬੰਦ ਲੇਵੇ ਦੀ ਵੈੜ ਆ।
ਥਣ ਇੱਕ ਨੰਬਰ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ,
ਪਰ ਇਹ ਫੋਟ ਜੀ ਆ, ਚੱਲਦੀ ਨਾ ਵੀ।
ਨਾ ਨਾ ਜੀ, ਉਹਦੇ ਸਰਾਖ ਹੀ ਹੈ ਨਹੀਂ।
ਬਹੁਤ ਠੀਕ ਆ ਬਈ। ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲੀ ਕੱਲੀ ਨਾੜ ਆ ਦੇਖੋ ਬਈ, ਦੁੱਧ ਵਾਲੀ ਨਾੜ ਦੇਖੋ। ਤੇ ਚੰਗੀ ਆ ਬੈਡ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ।
ਸੀਲ ਠੰਡੀ ਇੰਨੀ ਹੈ ਜੀ, ਜਿਵੇਂ ਭਲੂਣ ਬੱਸੀ ਆ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ।
ਹੂੰ ਠੀਕ ਆ। ਲੈ ਬਾਈ।
ਦੇਖੋ ਐ, ਦੇਖੋ ਐ ਨੀ ਇੱਕ ਟੁੱਟਵੇਂ ਲੇਵੇ ਦੀ ਜਮਾਂ ਗੁੰਦਮਾ ਲੇਵਾ ਬੱਸੀ ਦਾ।
ਹੂੰ ਲੈ ਸੋਹਣਾ ਆਰਡਰ ਬਾਈ, ਕੁਆਲਿਟੀ ਵਾਲਾ ਲੇਵਾ।
ਲੈ ਜਿਵੇਂ ਮਰਜ਼ੀ ਲੈ ਥਣਾ ਨੂੰ ਹੱਥ ਲਾਈ ਚੱਲ, ਐ ਨੀ ਪੂਰਾ ਵਾਸਤਾ
ਹੂੰ ਠੀਕ ਆ, ਕਹਿਣਾ ਕੁਛ ਨਹੀਂ ਨਹੀਂ ਬਾਈ।
ਨਾ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ, ਸੂਈ ਸਵਾਈ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ ਤੇ ਜੇਰ ਵੀ ਬਾਈ ਬੱਠਲ ਚ ਰੱਖੀ ਬੈਠਾ, ਓਕੇ ਆ, ਕੰਪਲੀਟ ਆ। ਬਰੀਡ ਬਹੁਤ ਆ ਬੈਡ ਤੇ, ਜਾਤ ਬਰੀਡ ਫੁੱਲ, ਫੇਸ ਹੂੰ ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ।
ਬਰੀਕੀਆਂ ਇਹਦਾ ਬਾਹਲੀ ਆ ਬੱਸੀ ਡਾਕਟਰ ਸਾਹਿਬ
ਕਿਆ ਬਾਤ ਆ।
ਦੇ।
ਦੁੱਧ ਵਾਲਾ ਪੀਸ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ, ਲੇਵੇ ਦੀ ਬਾਂਤਰ ਦੇਖੋ ਡਾਕਟਰ ਸਾਹਿਬ, ਫੁੱਟ ਚੌੜਾ।
ਹੂੰ ਮੈਂ ਕਹਿੰਦਾ ਤੋਰਾ ਦੇਖੋ, ਹਾਥੀਆਂ ਵਾਲਾ ਤੋਰਾ ਹਨਾ, ਐ ਤੁਰਦੀ ਆ ਕਰਮ ਵਾਲੀ ਚੌੜੀਆਂ ਕਰ ਕਰਕੇ ਲੱਤਾਂ ਬਈ।
ਹਾਂ
ਕਿਆ ਬਾਤ ਆ। ਤੇ ਮੁੱਲ ਬਾਈ ਫੋਨ ਤੇ ਹੋ ਜੂ? ਮੁੱਲ ਫੋਨ ਤੇ ਹੋ ਜੂ, ਜਾਇਜ਼ ਹੋ?
ਹਾਂ, ਮੁੱਲ ਫੋਨ ਤੇ ਹੋਊ ਜੀ, ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ।
ਬਹੁਤ ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ।
ਇੱਧਰ ਦੇਖੋ ਡਾਕਟਰ ਸਾਹਿਬ, ਨਾੜਾਂ ਨੂੜਾਂ ਦਿਖਾਓ ਜਮਾ, ਇਹ ਦੇਖੋ ਵਿੱਚ ਐ ਗੁੰਦਮਾ ਨਾੜਾਂ ਜਮਾ।
ਸਹੀ ਗੱਲ ਆ ਬਾਈ।
ਹਾਂ ਦੇਖੋ ਬੱਚੀ ਦੇ।
ਹੂੰ ਕੱਲੀ ਕੱਲੀ ਨਾੜ ਨਾ ਐ ਖੜੀ ਆ, ਚਾਰ ਸਪੇਰੇ ਤੋਂ ਲੇਵਾ ਦਿਖਾਉਂਦੇ ਆ। ਪਛਾਂ ਤੋਂ ਦੇਖੋ ਲੇਵੇ ਦੀ ਕੁਆਲਿਟੀ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਕਿਆ ਬਾਤ ਆ ਬਾਈ। ਇਧਰੋਂ ਵੀ ਲੇਵਾ ਚੈੱਕ ਕਰ ਲਓ, ਕਿਆ ਬਾਤ। ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ ਦੇ, ਮਾਰ ਦੇ ਬਾਈ ਧਾਰਾਂ।
ਬਾਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਇੱਕ ਨੰਬਰ ਆ, ਮੋਟਾ ਮੋਟਾ ਚੋਣ ਲੱਗਿਆ, ਚਵਾਈ ਬਹੁਤ ਚੰਗੀ ਆ ਹਨਾ।
ਚਵਾਈ ਡਾਕਟਰ ਥਾਣ ਵਾਲਾ ਚੰਗਾ ਨਾ ਵੱਛੀ ਦਾ।
ਥਾਣ ਵੀ ਮੁੱਠੀ ਵਾਲਾ, ਚਾਹੇ ਹੱਥੀਂ ਚੋਲੋ ਚਾਹੇ ਮਸ਼ੀਨ ਨਾਲ ਚੋਲੋ। ਲੈ ਕਿਆ ਬਾਤ ਆ, ਮਗਰਲੇ ਥਣਾਂ ਦੀ ਦੇਖੋ ਚਵਾਈ, ਲੈ ਕਿਆ ਬਾਤ ਆ ਯਾਰ, ਚੋਣ ਚੰਗਾ, ਬਾਕੀ ਜਮਾਂ ਹੀ ਬੌਲਾ ਕਿ ਨਹੀਂ ਬਈ।
ਹੂੰ ਜਮਾ ਦੇਖੋ ਜੀ, ਖੱਟਾ ਖੱਟਾ ਵਾਲਾ ਜਮਾ।
ਹੂੰ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹੂੰ
ਕਿਆ ਬਾਤ ਆ ਯਾਰ। ਤੇ ਲੇਵਾ ਦੇਖੋ ਪੰਡ ਵਾਲਾ ਕਰਮ ਵਾਲੀ ਦਾ। ਹੂੰ ਲੈ ਮੈਂ ਕਹਿੰਦਾ ਖੜਕਾ ਸੁਣਦਾ ਕਿ ਨਹੀਂ ਚਵਾਈ ਦਾ। ਨਾਲੇ ਬਾਈ ਨੇ ਕਦੇ ਚਵਾਈ ਕਰੀ ਨਹੀਂ, ਬਾਈ ਕਹਿੰਦਾ ਮੈਂ ਚਵਾਈ ਕਰਦਾ ਨਹੀਂ ਘਰੇ ਵੀ ਬਾਈ, ਧਾਰਾਂ ਧੂਰਾਂ ਕਹਿੰਦਾ ਮੈਂ ਘੱਟ ਹੀ ਚੋਂਦਾ, ਬੁੜੀਆਂ ਹੀ ਚੋਂਦੀਆਂ।
ਹਾਂਜੀ ਹਾਂਜੀ। ਨਾ ਨਾ ਨਾ,
ਲੈ ਬਸ ਕਰੋ ਹਨਾ। ਕਿਆ ਬਾਤ ਆ, ਬਰੀਡ ਇੱਕ ਨੰਬਰ ਆ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ, ਪਿੱਛੇ ਤੋਂ ਚੌੜੀ ਚੂੜੀ ਦੇਖ ਕਿੰਨੀ ਆ ਕਿ ਨਹੀਂ।
ਵੱਛੀ ਦਾ ਬਣਤਰ ਦੇਖੋ ਇਹ ਕਿੰਨੀ ਚੰਗੀ ਹੈ।
ਹੂੰ ਸਫਾਈ ਵਾਲੀ ਆ ਬੈੜ ਚ ਹਨਾ।
ਹਾਂ ਹਾਂ,
ਕੱਦ, ਬਰੀਡ, ਪ੍ਰਿੰਟ, ਲੇਵਾ, ਥਣ ਲੇਵਾ ਇੱਕ ਨੰਬਰ, ਹੱਥੀ ਚੋਲਿਓ ਚਾਹੇ ਮਸ਼ੀਨਾਂ ਚੋਲਿਓ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਮੁੱਲ ਹੋਣਾ ਬਾਈ ਫੋਨ ਤੇ ਆ। ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ,
ਇਹ ਦੂਜਾ ਸੂਆ ਸੂੰਦੀ ਹੈ ਡਾਕਟਰ ਸਾਹਿਬ।
ਕਿੰਨੇ ਦਿਨ ਲਊ ਬਾਈ?
ਦਿਨ ਲੈ ਜੋ ਹਜੇ ਚਾਰ ਤੋਂ ਪੰਜ ਜੀ।
ਚਾਰ ਤੋਂ ਪੰਜ ਦਿਨ।
ਹਾਂਜੀ, ਇਹਦੇ ਅੱਠ ਤਰੀਕ ਨੂੰ ਨੌ ਮਹੀਨੇ ਹੋਣੇ ਆ ਜੀ ਇਹ ਵੱਛੀ ਨੂੰ।
ਠੀਕ ਆ ਬਾਈ, ਅੱਠ ਤਰੀਕ ਨੂੰ। ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਹਾਂਜੀ, ਰਿਕਾਰਡ ਪਿਛਲੇ ਸੂਏ ਦਾ ਦੱਸਿਆ ਵਾ ਜਿਹੜਾ ਮਾਲਕਾਂ ਦਾ ਤੇਈ ਚੌਵੀ ਕਿਲੋ ਦੁੱਧ।
ਓਕੇ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ।
ਬਾਹਲੀ ਢਿੱਲ ਢੁੱਲ ਦਾ ਬਾਹਲੀ ਹੈ ਡਾਕਟਰ। ਹੂੰ
ਫੁੱਲ ਬਰੀਡ, ਫੁੱਲ ਕੱਦ, ਪ੍ਰਿੰਟ ਫਰੰਟ ਬੜਾ ਚੰਗਾ, ਲੇਵਾ ਕਮਾਲ ਦਾ ਹਨਾ।
ਲੈ
ਲੈ ਲੇਵਾ ਚੈੱਕ ਕਰੋ, ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪਛਾਂ ਤੋਂ ਲੇਵਾ ਦੇਖੋ, ਲੈ ਕਮਾਲ ਦਾ, ਬਹੁਤ ਸੋਹਣਾ ਆਰਡਰ ਹੈ ਕਿ ਨਹੀਂ ਬਾਈ।
ਹਾਂਜੀ, ਥਣ ਥੁਣ ਦੇਖੋ ਡਾਕਟਰ ਸਾਹਿਬ ਵੱਛੀ ਦਾ ਕਿੰਨਾ ਚੰਗਾ ਕੱਦ ਕਾਠ।
ਕਿਆ ਬਾਤ। ਹਾਂ ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਇੱਕ ਨੰਬਰ ਬਰੀਡ ਆ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਪੂਰਾ ਪੰਡ ਵਾਲਾ ਲੇਵਾ ਤਿਆਰ ਕਰਨਾ ਕਰਮ ਵਾਲੀ ਨੇ। ਬਰੀਡ ਬਹੁਤ ਯਾਰ ਬੈੜ ਤੇ ਕਿ ਨਹੀਂ ਬਾਈ। ਦੁੱਧ ਵਾਲਾ ਪੀਸ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਲੇਵਾ ਬਹੁਤ ਸੋਹਣਾ ਤਿਆਰ ਕਰੂ। ਕਿਆ ਬਾਤ। ਲੈ ਬਾਈ ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ। ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਜਾਇਜ਼ ਹੋ ਜੀ ਹੋਊ ਫੋਨ ਤੇ।
ਠੀਕ ਆ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਹੋਣਾ ਪਰ ਫੋਨ ਤੇ ਆ। ਯਾਦ ਬਰੀਡ ਕਰਨੀ ਕੋਈ ਘਾਟ ਨਹੀਂ। ਲੇਵਾ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਲੈ ਪੂਰਾ ਪੰਡ ਵਾਲਾ ਲੇਵਾ ਕਿ ਨਹੀਂ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ। ਕਿਆ ਬਾਤ ਆ।
ਸਾਹਿਬ ਲੇਵਾ ਲੂਵਾ ਦੇਖੋ ਵੱਛੀ ਦਾ।
ਥਣ ਦੇਖ ਤੂੰ ਕਿੰਨਾ ਕਮਾਲ ਦਾ ਲੱਗਿਆ,
ਹਾਂ ਦੇਖੋ ਇਹ ਐ ਦੇਖੋ ਕੱਪੜੇ ਵਰਗਾ ਲੇਵਾ ਜਮਾ।
ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ ਹਨਾ।
ਹਾਂ ਹਾਂ ਹਾਂ।
ਬਰੀਡ ਇੱਕ ਨੰਬਰ ਆ, ਕੱਦ ਚੰਗਾ, ਫੇਸ ਨਾਸਾਂ ਨੂਸਾਂ ਗੁਲਾਬੀ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਬਈ। ਤੇ ਨਾਗਸੀ ਭਰਾ ਕੋਲੇ ਦੋ ਬਈ, ਦੋਨੇ ਹੀ ਦਿਖਾਤੇ, ਦੋਨੇ ਬਈ ਟੌਪ ਬਰੀਡ ਨੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।